ਨਾ ਕਿ ਜਦੋਂ ਰਾਵਣ ਦੀ ਜਾਨ ਉਸ ਦੀ ਧੁੰਨੀ 'ਚ ਸੀ, ਇਸ ਤਰੀਕੇ ਦੇ ਨਾਲ ਜਿਹੜੀ ਕਿ ਇੱਕ ਕਰਪਸ਼ਨ ਮਾਫੀਆ, ਜਿਹੜਾ ਅਫਸਰਾਂ ਦਾ ਕਰਪਸ਼ਨ ਮਾਫੀਆ ਹੈ, ਉਸ ਦੀ ਜਿਹੜੀ ਜਾਨ ਹੈ ਉਹ ਕ੍ਰਿਸ਼ਨੂ ਸ਼ਾਰਦਾ ਹੈ। ਕ੍ਰਿਸ਼ਨੂ ਸ਼ਾਰਦਾ ਇਹ ਜਾਣਦਾ ਹੈ ਕਿ ਕਿਸ ਬੰਦੇ ਦੀ ਡੀਲ ਕਿਸ ਵਿਅਕਤੀ ਨਾਲ ਹੋਈ, ਕਿਸ ਬੰਦੇ ਦੇ ਲਾਇਸੈਂਸ ਬਣਵਾਉਣ ਦੇ ਕਿੰਨੇ ਪੈਸੇ ਲਿੱਤੇ ਗਏ। ਦੇਖੋ, ਡਾਇਰੈਕਟਲੀ ਕੋਈ ਵੀ ਅਫਸਰ ਕਿਸੇ ਵੀ ਬੰਦੇ ਕੋਲੋਂ ਪੈਸੇ ਨਹੀਂ ਮੰਗਦਾ। ਕੱਲਾ ਪੈਸਾ ਨੌਂ ਕਰੋੜ ਜਾਂ ਇੱਕੀ ਲੱਖ ਰੁਪਇਆ ਨਹੀਂ, ਬਲਕਿ ਬਹੁਤ ਸਾਰੀ ਵੱਡੀ ਗੇਮ ਜਿਹੜੀ ਹੈ ਨਾ, ਉਹ ਫੋਰਨ ਟ੍ਰਾਂਜੈਕਸ਼ਨ ਹੋਈ ਹੈ। ਦੁਬਈ 'ਚ ਘਰ ਖਰੀਦਣ ਵਾਸਤੇ ਦੁਬਈ ਦੇ ਵਿੱਚ ਪਹਿਲਾਂ ਪੈਸੇ ਭੇਜੇ ਗਏ। ਉਹ ਪੈਸੇ ਭੇਜਣ ਦਾ ਜਰੀਆ ਕੀ ਸੀ? ਪੈਸੇ ਭੇਜਣ ਦਾ ਜਿਹੜਾ ਜਰੀਆ ਨਾ, ਉਹ ਵੀ ਕ੍ਰਿਸ਼ਨੂ ਸ਼ਾਰਦਾ ਦੇ ਸੀਨੇ ਦੇ ਵਿੱਚ ਦਫਨ ਹੈ। ਵਿਦੇਸ਼ਾਂ 'ਚ ਪ੍ਰਾਪਰਟੀ ਬਣੀ ਕਿਵੇਂ ਹੈ? ਸਵਾਲ ਹੈ ਵਾ, ਵਿਦੇਸ਼ਾਂ 'ਚ ਪ੍ਰਾਪਰਟੀ ਦਾ ਪੈਸਾ ਇੰਡੀਆ ਤੋਂ ਬਾਹਰ ਕਿਵੇਂ ਗਿਆ? DIG Bhullar ਤੇ ਇੱਕ ਪਾਸੇ ਹੋ ਗਏ, ਜਿਨ੍ਹਾਂ ਕੋਲ ਬਰਾਮਦੀ ਹੋ ਗਈ, ਪਰ ਸਵਾਲ ਹੈ ਕਿ ਇਹ ਸਾਰਾ ਸਿਸਟਮ ਕਿਹਨੇ ਚਲਾਇਆ? ਸ਼ਾਰਦਾ ਦਾ ਜਿਹੜਾ ਨੌਂ ਦਿਨ ਦਾ ਰਿਮਾਂਡ ਹੈ, ਉਹ ਇੱਕ ਅ, ਜਿਹਨੂੰ ਕਹੀਏ ਨਾ ਦੇਸੀ ਘਿਓ ਦੇ ਬਰਾਬਰ ਹੈ। ਸੀਬੀਆਈ ਦੀ ਇਸ ਵੇਲੇ ਸਭ ਤੋਂ ਪਸੰਦੀਦਾ ਜਿਹੜੀ ਚੀਜ਼ ਹੈ, ਉਹ ਕ੍ਰਿਸ਼ਨੂ ਸ਼ਾਰਦਾ ਹੀ ਹੈ। ਨੌਂ ਦਿਨ ਬੜੇ ਕਰੂਸ਼ਲ ਨੇ। ਨੌਂ ਦਿਨ ਦੇ ਵਿੱਚ ਬਹੁਤ ਸਾਰੀ ਚੀਜ਼ਾਂ ਸਾਹਮਣੇ ਆਉਣਗੀਆਂ ਔਰ ਉਸ ਦੇ ਖੁਲਾਸੇ ਬਹੁਤ ਵੱਡੇ ਹੋਣਗੇ। ਠੀਕ ਹੈ, ਉਹ ਸੀਬੀਆਈ ਦੀ ਫਾਈਲਾਂ 'ਚ ਬੰਦ ਰਹਿਣਗੇ, ਲੇਕਿਨ ਰਡਾਰ ਤੇ ਉਹ ਅਫਸਰ ਹੋਣਗੇ ਜਿਨ੍ਹਾਂ ਦੇ ਨਾਮ ਸੀਬੀਆਈ ਨਹੀਂ ਬੋਲੇਗੀ। ਵੱਡੇ ਖੁਲਾਸੇ, ਮੈਂ ਤੁਹਾਨੂੰ ਫਿਰ ਕਹਿ ਰਿਹਾ ਕਿ ਸਾਡੇ ਸੋਰਸ ਵੀ ਦੱਸ ਰਹੇ ਨੇ, ਬਹੁਤ ਵੱਡੇ ਖੁਲਾਸੇ ਹੋਣਗੇ।
ਪੰਜਾਬ ਪੁਲਿਸ ਦੇ ਉੱਚ ਅਧਿਕਾਰੀਆਂ ਨਾਲ ਜੁੜੇ ਦੋ ਵੱਡੇ ਮਾਮਲਿਆਂ ਤੇ ਅੱਜ ਗੱਲਬਾਤ ਕਰਾਂਗੇ, DIG HarcharanSinghBhullar ਅਤੇ ਏਆਈਜੀ ਰਸ਼ਪਾਲ ਸਿੰਘ, ਜਿਨ੍ਹਾਂ ਨੇ ਪੰਜਾਬ ਪੁਲਿਸ ਦੇ ਸਿਸਟਮ ਤੇ ਸਵਾਲ ਖੜੇ ਕੀਤੇ ਨੇ ਕਿ ਕਿਸ ਤਰ੍ਹਾਂ ਕਰਪਸ਼ਨ ਦੇ ਮਾਮਲੇ ਹੁਣ ਹੇਠਲੇ ਪੱਧਰ ਤੇ ਨਹੀਂ ਬਲਕਿ ਉੱਚ ਪੱਧਰ ਤੇ ਵੀ ਹੋ ਰਹੇ ਨੇ। ਤਾਂ ਸਭ ਤੋਂ ਪਹਿਲਾਂ ਗੱਲਬਾਤ ਕਰਾਂਗੇ DIG HarcharanSinghBhullar ਦੇ ਮਾਮਲੇ ਦੀ, ਜਿਸ ਵਿੱਚ ਉਸਦੇ ਸਾਥੀ ਕ੍ਰਿਸ਼ਨੂ ਸ਼ਾਰਦਾ ਦੀ ਗੱਲ ਕੀਤੀ ਜਾਵੇ ਤਾਂ ਸੀਬੀਆਈ ਰਿਮਾਂਡ ਤੇ ਭੇਜਿਆ ਗਿਆ ਹੈ। ਨੌਂ ਦਿਨਾਂ ਸੀਬੀਆਈ ਰਿਮਾਂਡ ਤੇ ਕ੍ਰਿਸ਼ਨੂ ਸ਼ਾਰਦਾ ਨੂੰ ਭੇਜਿਆ ਗਿਆ ਹੈ। ਲੱਖਾਂ ਦੀ ਬਰਾਮਦਗੀ ਕੀਤੀ ਗਈ ਹੈ। ਪਹਿਲਾਂ ਇਸ ਮਾਮਲੇ ਦੀ ਗੱਲ ਕਰਾਂਗੇ। ਮੇਰੇ ਨਾਲ ਇਸ ਮਾਮਲੇ ਤੇ ਪੂਰੀ ਵਿਚਾਰ ਸਹਿਤ ਚਰਚਾ ਕਰਨ ਲਈ ਮੌਜੂਦ ਨੇ ਪੱਤਰਕਾਰ ਸੁਮਿਤ ਖੰਨਾ। ਗੱਲਬਾਤ ਕਰਦੇ ਹਾਂ। ਸਰ, ਕਿਵੇਂ ਦੇਖਦੇ ਹੋ ਜਿਸ ਤਰ੍ਹਾਂ ਹੁਣ DIG HarcharanSinghBhullar ਮਾਮਲੇ ਦੇ ਵਿੱਚ ਉਹਨਾਂ ਦੇ ਸਾਥੀ ਦੀ ਗ੍ਰਿਫਤਾਰੀ ਹੋਈ ਹੈ, ਸੀਬੀਆਈ ਰਿਮਾਂਡ ਤੇ ਭੇਜਿਆ ਗਿਆ ਹੈ, ਤਾਂ ਕੀ ਕੀ ਖੁਲਾਸੇ ਹੋਰ ਹੋਣ ਦੀ ਸੰਭਾਵਨਾ ਕੀਤੀ ਜਾ ਰਹੀ ਹੈ?
ਦੇਖੋ, ਇਸ ਪੂਰੇ ਮਾਮਲੇ ਦੇ ਵਿੱਚ ਅਗਰ ਗੱਲ ਕਰੀਏ ਨਾ, ਤਾਂ ਕ੍ਰਿਸ਼ਨੂ ਸ਼ਾਰਦਾ ਜਿਹੜਾ ਕਿ ਇੱਕ ਟਾਊਟ ਹੈ ਜਾਂ ਵਿਚੋਲੀਆ ਹੈ, ਉਹ ਇਸ ਵੇਲੇ ਸੀਬੀਆਈ ਵਾਸਤੇ ਇੱਕ ਹੁਕਮ ਦਾ ਇੱਕਾ ਹੈ, ਕਿਉਂਕਿ ਜਿਸ ਤਰ੍ਹਾਂ ਕਹਿੰਦੇ ਨਾ ਕਿ ਜਦੋਂ ਰਾਵਣ ਦੀ ਜਾਨ ਉਸ ਦੀ ਧੁੰਨੀ 'ਚ ਸੀ, ਇਸ ਤਰੀਕੇ ਦੇ ਨਾਲ ਜਿਹੜੀ ਕਿ ਇੱਕ ਕਰਪਸ਼ਨ ਮਾਫੀਆ, ਜਿਹੜਾ ਅਫਸਰਾਂ ਦਾ ਕਰਪਸ਼ਨ ਮਾਫੀਆ ਹੈ, ਉਸ ਦੀ ਜਿਹੜੀ ਜਾਨ ਹੈ ਉਹ ਕ੍ਰਿਸ਼ਨੂ ਸ਼ਾਰਦਾ ਹੈ। ਦੇਖੋ, ਕ੍ਰਿਸ਼ਨੂ ਸ਼ਾਰਦਾ ਕੋਲ ਸਾਰੇ ਭੇਤ ਨੇ। ਕ੍ਰਿਸ਼ਨੂ ਸ਼ਾਰਦਾ ਇਹ ਜਾਣਦਾ ਹੈ ਕਿ ਕਿਸ ਬੰਦੇ ਦੀ ਡੀਲ ਕਿਸ ਵਿਅਕਤੀ ਨਾਲ ਹੋਈ, ਕਿਸ ਬੰਦੇ ਦੇ ਲਾਇਸੈਂਸ ਬਣਵਾਉਣ ਦੇ ਕਿੰਨੇ ਪੈਸੇ ਲਿੱਤੇ ਗਏ। ਦੇਖੋ, ਡਾਇਰੈਕਟਲੀ ਕੋਈ ਵੀ ਅਫਸਰ ਕਿਸੇ ਵੀ ਬੰਦੇ ਕੋਲੋਂ ਪੈਸੇ ਨਹੀਂ ਮੰਗਦਾ। ਹੁਣ ਆਕਾਸ਼ ਬਾਤਾ ਦੀ ਅਸੀਂ ਗੱਲ ਕਰ ਲਈਏ ਤੇ ਆਕਾਸ਼ ਬਾਤਾ ਨੂੰ ਡਾਇਰੈਕਟਲੀ ਜਿਹੜਾ ਹੈ ਪੈਸੇ ਨਹੀਂ ਦਿੱਤੇ ਗਏ। ਆਕਾਸ਼ ਬਾਤਾ ਨੂੰ ਜਿਹੜੇ ਪੈਸੇ ਦਿੱਤੇ ਗਏ ਸੀ, ਆਕਾਸ਼ ਬਾਤਾ ਨੇ ਜਿਹੜੇ ਦਿੱਤੇ ਸੀ, ਉਹ ਕ੍ਰਿਸ਼ਨੂ ਦੇ ਥਰੂ ਦਿੱਤੇ ਗਏ ਸੀ। ਤਾਂ ਮਿਡਲਮੈਨ ਜਿਹੜਾ ਕ੍ਰਿਸ਼ਨੂ, ਜਿਹਨੂੰ ਅਸੀਂ ਇੱਕ ਕਹਿੰਦੇ ਨਾ ਕਿ ਅਫਸਰਾਂ ਦਾ ਇੱਕ ਜਿਹੜਾ ਟਾਊਟ ਜਿਹੜਾ ਅਗਰ ਕਹੀਏ ਤਾਂ ਉਹ ਸੀ। ਹੁਣ ਦੇਖੋ, ਕ੍ਰਿਸ਼ਨੂ ਸ਼ਾਰਦਾ ਕੋਲ DIG Bhullar ਦਾ ਬਹੁਤ ਵੱਡੇ ਭੇਦ ਨੇ। ਇਸ ਤੋਂ ਇਲਾਵਾ ਕਿਹਾ ਜਾ ਰਿਹਾ ਕਿ ਬੜੇ ਆਈਏਐਸ, ਬੜੇ ਆਈਪੀਐਸ ਅਫਸਰ ਜਿਹੜੇ ਨੇ, ਜਿਹੜੇ ਉਹਨਾਂ ਦੇ ਨਿਸ਼ਾਨੇ ਤੇ ਨੇ। ਉਹ ਦਰਅਸਲ ਆਈਏਐਸ ਅਫਸਰ ਕੌਣ ਨੇ, ਉਹ ਆਈਪੀਐਸ ਕੌਣ ਨੇ? ਉਹ ਉਹ ਲੋਕ ਨੇ ਜਿਹੜੇ ਕਿ ਉਹਦੇ ਨਾਲ ਮਿਲੇ ਹੋਏ ਨੇ, ਜਿਨ੍ਹਾਂ ਨੇ ਕਿ ਪੈਸੇ ਦਾ ਦੋ ਨੰਬਰ ਦੇ ਕਾਰੋਬਾਰ ਦਾ ਵੱਡਾ ਖੇਡ ਖੇਡਿਆ ਸੀ। ਦੇਖੋ, ਪੁਰਾਣੇ ਜ਼ਮਾਨੇ ਦੀ ਕਰਪਸ਼ਨ ਤੇ ਅੱਜ ਦੀ ਕਰਪਸ਼ਨ 'ਚ ਬਹੁਤ ਫਰਕ ਹੈ। ਨੌਂ ਦਿਨ ਦਾ ਰਿਮਾਂਡ ਕਿਉਂ ਲਿੱਤਾ ਗਿਆ? ਦੇਖੋ, ਪੁਰਾਣੇ ਜ਼ਮਾਨੇ 'ਚ ਇਨਵੈਸਟਮੈਂਟ ਕਰਨ ਦੇ ਤਰੀਕੇ ਜਿਹੜੇ ਸੀ ਉਹ ਹੋਰ ਹੁੰਦੇ ਸੀ। ਲੋਕ ਜਾਇਦਾਦ ਖਰੀਦ ਲੈਂਦੇ ਸੀ ਜਾਂ ਲੋਕ ਪੈਸੇ ਕਿਸੇ ਨੂੰ ਦੇ ਦਿੰਦੇ ਸੀ। ਲੇਕਿਨ ਅੱਜ ਦੀ ਡੇਟ ਦੇ ਵਿੱਚ ਜਿਹੜੇ ਨਾ ਬਹੁਤ ਸਾਰੀਆਂ ਚੀਜ਼ਾਂ ਬਦਲ ਗਈਆਂ ਨੇ, ਜਿਹਦੇ ਵਿੱਚ ਖਾਸ ਤੌਰ ਦੇ ਉੱਤੇ ਅਗਰ ਗੱਲ ਕੀਤੀ ਜਾਵੇ ਤਾਂ ਤੁਸੀਂ ਦੇਖੋ ਕਿ ਤੁਸੀਂ ਪੈਸਾ ਕ੍ਰਿਪਟੋ ਕਰੰਸੀ 'ਚ ਵੀ ਲਗਾ ਸਕਦੇ ਹੋ, ਤੁਸੀਂ ਪੈਸਾ ਦੁਬਈ ਦੇ ਵਿੱਚ ਇਨਵੈਸਟ ਕਰ ਸਕਦੇ ਹੋ। ਦੁਬਈ ਦੇ ਵਿੱਚ ਅਗਰ ਅਸੀਂ ਇਨਵੈਸਟ ਕਰਦੇ ਹਾਂ ਤਾਂ ਤੁਸੀਂ ਦੇਖੋ, ਦੁਬਈ ਵਕਨ ਦੀ ਕੰਟਰੀ ਦੇ ਵਿੱਚ ਇਸ ਤਰ੍ਹਾਂ ਦੀ ਕੋਈ ਪ੍ਰੋਵੀਜ਼ਨ ਨਹੀਂ ਹੈ ਕਿ ਤੁਸੀਂ ਪੈਸਾ ਕਿੱਥੋਂ ਲੈ ਕੇ ਆਏ ਹੋ, ਕਿਸ ਤਰ੍ਹਾਂ ਨਹੀਂ ਲੈ ਕੇ ਆਏ। ਅੱਜ ਕੱਲ੍ਹ ਫੰਡ ਟ੍ਰਾਂਸਫਰ ਕਰਨ ਦੇ ਬਹੁਤ ਸਾਰੇ ਚੀਜ਼ਾਂ ਆ ਚੁੱਕੀਆਂ ਨੇ। ਕੱਲਾ ਪੈਸਾ ਨੌਂ ਕਰੋੜ ਜਾਂ ਇੱਕੀ ਲੱਖ ਰੁਪਇਆ ਨਹੀਂ, ਬਲਕਿ ਬਹੁਤ ਸਾਰੀ ਵੱਡੀ ਗੇਮ ਜਿਹੜੀ ਹੈ ਨਾ ਉਹ ਫੋਰਨ ਟ੍ਰਾਂਜੈਕਸ਼ਨ ਹੋਈ ਹੈ। ਤੁਸੀਂ ਦੇਖੋ, ਜਿਸ ਤਰ੍ਹਾਂ ਦੁਬਈ 'ਚ ਘਰ ਮਿਲਿਆ, ਆਖਿਰਕਾਰ ਦੁਬਈ 'ਚ ਘਰ ਕਿਵੇਂ ਲਿੱਤਾ ਗਿਆ? ਦੁਬਈ 'ਚ ਘਰ ਖਰੀਦਣ ਵਾਸਤੇ ਦੁਬਈ ਦੇ ਵਿੱਚ ਪਹਿਲਾਂ ਪੈਸੇ ਭੇਜੇ ਗਏ। ਉਹ ਪੈਸੇ ਭੇਜਣ ਦਾ ਜਰੀਆ ਕੀ ਸੀ? ਪੈਸੇ ਭੇਜਣ ਦਾ ਜਿਹੜਾ ਜਰੀਆ ਨਾ, ਉਹ ਵੀ ਕ੍ਰਿਸ਼ਨੂ ਸ਼ਾਰਦਾ ਦੇ ਸੀਨੇ ਦੇ ਵਿੱਚ ਦਫਨ ਹੈ ਔਰ ਉਸ ਨੂੰ ਕੱਢਣ ਵਾਸਤੇ ਅੱਜ ਸੀਬੀਆਈ ਨੇ ਨੌਂ ਦਿਨ ਦਾ ਰਿਮਾਂਡ ਲਿੱਤਾ, ਕਿਉਂਕਿ ਜਿਸ ਤਰੀਕੇ ਨਾਲ ਪਤਾ ਲੱਗਿਆ ਸੀ ਕਿ ਉਹਨਾਂ ਦੀ ਵਿਦੇਸ਼ਾਂ 'ਚ ਪ੍ਰਾਪਰਟੀ ਹੈ। ਹੁਣ ਵਿਦੇਸ਼ਾਂ 'ਚ ਪ੍ਰਾਪਰਟੀ ਬਣੀ ਕਿਵੇਂ ਹੈ? ਸਵਾਲ ਹੈ ਵਾ, ਵਿਦੇਸ਼ਾਂ 'ਚ ਪ੍ਰਾਪਰਟੀ ਦਾ ਪੈਸਾ ਇੰਡੀਆ ਤੋਂ ਬਾਹਰ ਕਿਵੇਂ ਗਿਆ, ਕਿਸ ਰੂਟ ਦੇ ਥਰੂ ਗਿਆ, ਚਾਹੇ ਉਹ ਗੋਲਡ ਦੇ ਥਰੂ ਗਿਆ ਜਾਂ ਕ੍ਰਿਪਟੋ ਕਰੰਸੀ ਦੇ ਥਰੂ ਗਿਆ ਜਾਂ ਬਿਟਕੋਇਨ ਦੇ ਥਰੂ ਗਿਆ। ਦੇਖੋ, ਅੱਜ ਕੱਲ੍ਹ ਬੜਾ ਸਿੰਪਲ ਜਿਹਾ ਫਾਰਮੈਟ ਹੈ। ਅੱਜ ਕੱਲ੍ਹ ਕਿਸੇ ਕੋਲ ਤੁਸੀਂ ਅ, ਕਰੋੜ ਰੁਪਇਆ ਵੀ ਹੋਵੇ ਤੇ ਬਿਟਕੋਇਨ ਦਾ ਪਾਸਵਰਡ ਲੈ ਲਓ ਤੇ ਤੁਹਾਨੂੰ ਉਹ ਪੈਸੇ ਮਿਲ ਜਾਂਦੇ ਨੇ। ਪਰ ਆਖਿਰਕਾਰ ਉਹ ਪੈਸੇ ਟ੍ਰਾਂਸਫਰ ਕਿਵੇਂ ਹੋਏ, ਇਹ ਇੱਕ ਸਭ ਤੋਂ ਇੰਪੋਰਟੈਂਟ ਪਾਰਟ ਜਿਹੜਾ ਨਾ ਉਹ ਇਸ ਦੇ ਵਿੱਚ ਰਹੇਗਾ ਜੀ।
ਹੂੰ ਸਰ, ਕਿਸ ਤਰ੍ਹਾਂ ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ ਕਿ ਹੁਣ ਇਸ ਮਾਮਲੇ ਦੇ ਵਿੱਚ ਬਹੁਤ ਸਾਰੇ ਆਈਪੀਐਸ ਅਧਿਕਾਰੀ, ਉਹਨਾਂ ਤੋਂ ਪੁੱਛਤਾਛ ਹੋ ਰਹੀ ਹੈ, ਕੀ ਲੱਗਦਾ ਹੈ ਕਿ ਹੋਰ ਵੀ ਬਹੁਤ ਸਾਰੇ ਜਿਹੜੇ ਵੱਡੇ ਉੱਚ ਅਧਿਕਾਰੀ ਨੇ, ਉਹਨਾਂ ਦਾ ਪਰਦਾਫਾਸ਼ ਵੀ ਹੋ ਸਕਦਾ ਹੈ ਇਸ ਮਾਮਲੇ ਨੂੰ ਲੈ ਕੇ?
ਦੇਖੋ, ਇਹ ਇੱਕ ਲੌਬੀ ਵਰਕ ਕਰਦੀ ਹੈ। ਦੇਖੋ, ਆਈਪੀਐਸ ਜੇ DIG Bhullar ਦੀ ਗੱਲ ਕਰੀਏ ਤਾਂ DIG Bhullar ਇਕੱਲੇ ਨਹੀਂ ਹੋਣਗੇ। DIG Bhullar ਦੇ ਨਾਲ ਇੱਕ ਅ, ਅਫਸਰ ਦੀ ਲੌਬੀ ਹੋਏਗੀ। ਹੁਣ ਉਹ ਅਫਸਰ ਲੌਬੀ ਦੇ ਵਿੱਚ ਕਿਹੜੇ-ਕਿਹੜੇ ਅਫਸਰ ਨੇ ਕਿੰਨਾ ਕਿੰਨਾ ਪਾਰਟ ਪਲੇ ਕੀਤਾ, ਇਹ ਦੇਖਣਾ ਹੋਏਗਾ। ਦੇਖੋ, ਜ਼ਰੂਰੀ ਨਹੀਂ ਕਿ ਸਾਰਿਆਂ ਦੇ ਕੋਲ ਪੈਸੇ ਹੋਣਗੇ। ਹੋ ਸਕਦਾ ਕਈ ਇਸ ਤਰ੍ਹਾਂ ਦੇ ਵੀ ਹੋਣ ਜਿਹੜੇ ਬਿਲਕੁਲ ਉਹਨਾਂ ਦੇ ਨਾਲ ਜੁੜੇ ਹੋਣ, ਲੇਕਿਨ ਬਦਨਾਮੀ ਦਾ ਟਿੱਕਾ ਇਸ ਵੇਲੇ ਜਿਹੜਾ ਲੱਗਦਾ ਹੈ। ਦੇਖੋ, ਨੌਂ ਦਿਨ ਦੀ ਬਰਾਮਦਗੀ ਦੇ ਜਿਹੜੀ ਜਿਹੜੀ ਤੁਸੀਂ ਦੇਖੋ, ਰਿਮਾਂਡ ਕਿਉਂ ਲਿੱਤਾ ਗਿਆ ਉਹਨਾਂ ਦਾ? ਵਿੱਚ ਇੱਕਦਮ ਕੇਸ ਖਤਮ ਹੋ ਗਿਆ। ਉਸ ਤੋਂ ਬਾਅਦ ਜਦੋਂ ਇਨਵੈਸਟੀਗੇਸ਼ਨ ਸੀਬੀਆਈ ਦੀ ਅੱਗੇ ਵਧੀ ਤਾਂ ਫੋਰਨ ਟ੍ਰਾਂਜੈਕਸ਼ਨ ਦੀ ਗੱਲ ਆਈ। ਤੁਸੀਂ ਯਾਦ ਹੋਏਗਾ, ਜਦੋਂ ਅਸੀਂ ਆਖਰੀ ਚਰਚਾ ਕੀਤੀ ਸੀ ਤੇ ਆਪਾਂ ਇਹ ਗੱਲ ਕਹੀ ਸੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦੇ ਜਿਹੜੇ ਫੰਡਸ ਟ੍ਰਾਂਸਫਰ ਨੇ, ਉਹ ਫੋਰਨ ਦੇ ਜ਼ਰੂਰ ਨਿਕਲਣਗੇ, ਔਰ ਉਹ ਗੱਲ ਕਿਤੇ ਨਾ ਕਿਤੇ ਸਾਡੀ ਸੱਚ ਹੁੰਦੀ ਨਜ਼ਰ ਆ ਰਹੀ ਹੈ ਕਿ ਵਿਦੇਸ਼ਾਂ ਤੋਂ ਜਿਹੜੇ ਪੈਸਾ ਗਿਆ ਹੈ, ਉਸ ਦਾ ਵੀ ਜਿਹੜਾ ਰਸਤਾ ਹੈ, ਉਹ ਕ੍ਰਿਸ਼ਨੂ ਸ਼ਾਰਦਾ ਹੀ ਹੈ। ਕ੍ਰਿਸ਼ਨੂ ਸ਼ਾਰਦਾ, ਜਿਸ ਤਰ੍ਹਾਂ ਮੈਂ ਪਹਿਲੇ ਕਿਹਾ ਕਿ ਹੁਕਮ ਦਾ ਇੱਕਾ ਹੈ, ਸੀਬੀਆਈ ਜਿਸਲੇ ਮਰਜ਼ੀ ਚਾਵੇ ਉਸ ਦੀ ਧੌਣ ਮਰੋੜ ਕੇ ਉਹਦੇ ਕੋਲੋਂ ਉਗਲਵਾ ਸਕਦੀ ਹੈ। ਇਹ ਮਤ ਸਮਝੋ ਕਿ ਅੱਜ ਨੌਂ ਦਿਨ ਦਾ ਰਿਮਾਂਡ ਮਿਲਿਆ ਤੇ ਉਸ ਤੋਂ ਬਾਅਦ ਰਿਮਾਂਡ ਨਹੀਂ ਮਿਲੇਗਾ। ਜਿਸ ਵੇਲੇ ਮਰਜ਼ੀ ਚਾਹੋ, ਉਸ ਵੇਲੇ ਰਿਮਾਂਡ ਲੈ ਸਕਦੇ ਹੋ। ਉਹਦਾ ਕਾਰਨ ਕੀ ਹੈ ਕਿ DIG Bhullar ਤੇ ਇੱਕ ਪਾਸੇ ਹੋ ਗਏ, ਜਿਨ੍ਹਾਂ ਕੋਲ ਬਰਾਮਦੀ ਹੋ ਗਈ, ਪਰ ਸਵਾਲ ਹੈ ਕਿ ਇਹ ਸਾਰਾ ਸਿਸਟਮ ਕਿਹਨੇ ਚਲਾਇਆ? ਤੁਸੀਂ ਦੇਖੋ ਕਿ ਵੱਡੇ ਵੱਡੇ ਲੀਡਰਾਂ ਦੇ ਨਾਲ ਉਸ ਦੀਆਂ ਤਸਵੀਰਾਂ ਸਾਹਮਣੇ ਆਈਆਂ। ਉਹ ਲੀਡਰਸ ਜਿਹੜੇ ਕਿ ਬਹੁਤ ਹਾਈ ਪ੍ਰੋਫਾਈਲ ਲੀਡਰਸ ਨੇ, ਜਿਨ੍ਹਾਂ ਦੇ ਕੋਲ ਲੋਕੀ ਜਾਣ ਨੂੰ ਤਰਸਦੇ ਨੇ, ਲੇਕਿਨ ਉਹ ਲੀਡਰ ਵੀ ਅੱਜ ਜਿਹੜੇ ਨੇ ਕ੍ਰਿਸ਼ਨੂ ਸ਼ਾਰਦਾ ਦੇ ਲਿੰਕ ਦੇ ਵਿੱਚ ਨਜ਼ਰ ਆਏ। ਦੇਖੋ, ਤਸਵੀਰ ਦੇ ਨਾਲ ਹੋਣ ਨਾਲ ਇਹ ਨਹੀਂ ਹੁੰਦਾ ਕਿ ਉਹਨੇ ਹੀ ਕਰਪਸ਼ਨ ਕੀਤੀ ਹੋਏਗੀ, ਲੇਕਿਨ ਫੋਰਨ ਅਫੇਅਰਸ ਜਿਹੜੇ ਨੇ ਨਾ, ਜਿਹੜਾ ਫੋਰਨ ਦਾ ਪੈਸਾ ਹੈ, ਉਸ ਨੂੰ ਕੱਢਣ ਵਾਸਤੇ ਨੌਂ ਦਿਨ ਦਾ ਰਿਮਾਂਡ ਹੈ। ਔਰ ਜਿਸ ਤਰੀਕੇ ਨਾਲ ਗੱਲਾਂ ਆ ਰਹੀਆਂ ਕਿ ਉਹਨਾਂ ਦੇ ਇੱਕ ਬਹੁਤ ਸਾਰੇ ਲਾਇਸੈਂਸ ਬਣਵਾਏ ਹੋਣਗੇ, ਬਹੁਤ ਸਾਰੇ, ਇੱਥੋਂ ਤੱਕ ਕਿ ਇਹਨਾਂ ਲੋਕਾਂ ਵੱਲੋਂ ਇਸ ਤਰ੍ਹਾਂ ਦੇ ਬੰਦੇ ਅਪੁਆਇੰਟ ਕੀਤੇ ਹੋਣਗੇ ਜਿਹੜੇ ਬੰਦਿਆਂ ਨੇ ਕੋਈ ਵੱਡੇ ਕੰਮ ਕਰਾਣੇ ਆ। Let suppose ਕਿਸੇ ਪ੍ਰਾਪਰਟੀ ਦਾ ਮਸਲਾ ਠੀਕ ਕਰਾਉਣਾ, ਤੇ ਉੱਥੇ ਇੱਕ ਬੰਦੇ ਦੀ ਐਸੀ ਅਪਾਇੰਟਮੈਂਟ ਚਾਹੀਦੀ ਹੈ ਜਿਹੜਾ ਥੋੜਾ ਲੀਨੀਐਂਟ ਹੋਵੇ ਤੇ ਉੱਥੇ ਜਾ ਕੇ ਕੰਮ ਕਰਾ। ਸੋ ਕ੍ਰਿਸ਼ਨੂ ਸ਼ਾਰਦਾ ਦਾ ਜਿਹੜਾ ਨੌਂ ਦਿਨ ਦਾ ਰਿਮਾਂਡ ਹੈ, ਉਹ ਇੱਕ ਜਿਹਨੂੰ ਕਹੀਏ ਨਾ ਦੇਸੀ ਘਿਓ ਦੇ ਬਰਾਬਰ ਹੈ। ਉਹ ਹੈ ਜਿੱਦਾਂ ਸਰਦੀ ਦਾ ਮੌਸਮ ਹੈ, ਦੇਸੀ ਘਿਓ ਲੋਕਾਂ ਨੂੰ ਪਸੰਦ ਆਉਂਦਾ, ਇਸ ਕਰਕੇ ਸੀਬੀਆਈ ਦੀ ਇਸ ਵੇਲੇ ਸਭ ਤੋਂ ਪਸੰਦੀਦਾ ਜਿਹੜੀ ਚੀਜ਼ ਹੈ, ਉਹ ਕ੍ਰਿਸ਼ਨੂ ਸ਼ਾਰਦਾ ਹੀ ਹੈ। ਕ੍ਰਿਸ਼ਨੂ ਸ਼ਾਰਦਾ ਜਿਹੜੇ ਕਿਹਾ ਜਾ ਰਿਹਾ ਸਰਕਾਰੀ ਗਵਾਹ, ਦੇਖੋ, ਅਗਰ ਉਹ ਚੀਜ਼ਾਂ ਸਾਰੀ ਐਕਸਪੋਜ਼ ਕਰ ਦਿੰਦਾ, ਠੀਕ ਹੈ, ਉਸ ਤੋਂ ਬਾਅਦ ਨੈਚੁਰਲੀ ਗੱਲ ਹੈ ਉਹ ਇੱਕ ਰਿਕਾਰਡ ਦੇ ਤੌਰ ਤੇ ਆਏਗਾ, ਔਰ ਅਗਰ ਉਹ ਰਿਕਾਰਡ ਦੇ ਤੌਰ ਤੇ ਆ ਜਾਂਦਾ ਤਾਂ ਸਿੱਧੀ ਗੱਲ ਹੈ ਕਿ DIG Bhullar ਤੇ ਕਾਰਵਾਈ ਕਰਨੀ ਬੜੀ ਆਰਾਮ ਦੇ ਨਾਲ ਹੋ ਜਾਏਗੀ। ਦੇਖੋ, ਜਿਸ ਤਰੀਕੇ ਨਾਲ ਮੀਡੀਆ ਹਾਈਪ ਇਸ ਨੂੰ ਮਿਲ ਚੁੱਕੀ ਹੈ, ਜਿਸ ਤਰੀਕੇ ਦੇ ਨਾਲ ਕੇਸ ਚਰਚਾ ਦਾ ਵਿਸ਼ਾ ਬਣ ਚੁੱਕਾ ਹੈ, ਔਰ ਇਕੱਲੇ ਪੰਜਾਬ 'ਚ ਨਹੀਂ, ਦੇਸ਼ ਭਰ ਦੇ ਵਿੱਚ ਇਸ ਵੇਲੇ ਜਿਹੜਾ ਹੈ ਇਸ ਦੀ ਚਰਚਾ ਹੈ, ਤਾਂ ਇਸ ਦੇ ਵਿੱਚ ਸੀਬੀਆਈ ਦੇ ਉੱਤੇ ਵੀ ਨਾ ਬੜਾ ਪ੍ਰੈਸ਼ਰ ਹੈ, ਕਿਉਂਕਿ ਸੀਬੀਆਈ ਇਸ ਪੂਰੇ ਕੇਸ 'ਚ ਕਿਸੇ ਤਰ੍ਹਾਂ ਦੀ ਕੋਈ ਨਾਕਾਮੀ ਨਹੀਂ ਵਰਤਣਾ ਚਾਹੇਗੀ। ਸੀਬੀਆਈ ਇਸ ਕੇਸ ਨੂੰ ਅੰਜਾਮ ਤੱਕ ਲੈ ਕੇ ਜਾਏਗੀ। ਤੁਸੀਂ ਦੇਖੋ ਨਾ, ਡੇ ਬਾਏ ਡੇ ਹੀਅਰਿੰਗ ਹੋ ਰਹੀ ਹੈ, ਕਿਉਂਕਿ ਜਿਸ ਤਰ੍ਹਾਂ DIG Bhullar ਨੂੰ ਪਹਿਲੇ ਜੇਲ੍ਹ ਭੇਜਿਆ ਗਿਆ, ਉੱਥੋਂ ਉਸ ਤੋਂ ਬਾਅਦ ਕ੍ਰਿਸ਼ਨੂ ਸ਼ਾਰਦਾ ਜਿਹੜਾ ਹੈ, ਉਸ ਨੂੰ ਇੱਕਦਮ ਫਿਰ ਦੁਬਾਰਾ ਨੌਂ ਦਿਨ ਦੇ ਰਿਮਾਂਡ ਤੇ ਲਿਆਂਦਾ ਗਿਆ। ਤਾਂ ਇਹ ਨੌਂ ਦਿਨ ਬੜੇ ਕਰੂਸ਼ਲ ਨੇ। ਨੌਂ ਦਿਨ ਦੇ ਵਿੱਚ ਬਹੁਤ ਸਾਰੀ ਚੀਜ਼ਾਂ ਸਾਹਮਣੇ ਆਉਣਗੀਆਂ ਔਰ ਉਸ ਦੇ ਖੁਲਾਸੇ ਬਹੁਤ ਵੱਡੇ ਹੋਣਗੇ। ਠੀਕ ਹੈ, ਉਹ ਸੀਬੀਆਈ ਦੀ ਫਾਈਲਾਂ 'ਚ ਬੰਦ ਰਹਿਣਗੇ, ਲੇਕਿਨ ਰਡਾਰ ਤੇ ਉਹ ਅਫਸਰ ਹੋਣਗੇ ਜਿਨ੍ਹਾਂ ਦੇ ਨਾਮ ਸੀਬੀਆਈ ਨਹੀਂ ਬੋਲੇਗੀ, ਔਰ ਅਗਰ ਕੋਈ ਅਫਸਰ ਨੇ ਸਾਥ ਨਾ ਦਿੱਤਾ ਤੇ ਉਹ ਵੀ ਪਰਚੇ ਦੇ ਵਿੱਚ ਸ਼ਾਮਲ ਹੋ ਸਕਦਾ ਜੀ।
ਰਡਾਰ ਤੇ ਅਫਸਰ ਤਾਂ ਹੋ ਸਕਦੇ ਨੇ, ਕਿ ਲੀਡਰ ਵੀ ਹੋ ਸਕਦੇ ਨੇ?
ਬਿਲਕੁਲ ਹੋ ਸਕਦੇ ਨੇ। ਜਿਹੜੇ ਲੀਡਰਸ ਦੇ ਨਾਲ ਮਿਲੀ ਭੁਗਤ ਹੋ ਕੇ ਸਾਰਾ ਕੰਮ ਹੋਇਆ, ਉਹ ਵੀ ਇਸ ਰਡਾਰ 'ਚ ਨੇ। ਤਾਂ ਇਹ ਉਹ ਮਤ ਸੋਚਣ ਲੀਡਰ ਕਿ ਅਸੀਂ ਇੱਕ ਸੇਫ ਜ਼ੋਨ 'ਚ ਬੈਠੇ ਹਾਂ। ਜਦੋਂ ਵੀ ਕੋਈ ਸਰਕਾਰ ਬਣਦੀ ਨਾ, ਉਸ ਸਰਕਾਰ ਦੇ ਵਿੱਚ ਚਹੀਤੇ ਅਫਸਰ ਹੁੰਦੇ ਨੇ ਤੇ ਚਹੇਤੇ ਲੀਡਰਸ ਹੁੰਦੇ ਨੇ, ਚਹੀਤੇ ਟਾਊਟ ਵੀ ਇਸ ਤਰ੍ਹਾਂ ਦੇ ਹੁੰਦੇ ਨੇ।
ਹੂੰ ਬਿਲਕੁਲ
ਜਿਹੜਾ ਕਿ ਕ੍ਰਿਸ਼ਨੂ, ਜਿਹੜਾ ਅਸੀਂ ਜਿਹਦੀ ਗੱਲ ਕਰ ਰਹੇ ਹਾਂ, ਜਿਹਦਾ ਨੌਂ ਦਿਨ ਦਾ ਰਿਮਾਂਡ ਹੈ, ਇਸ ਤਰ੍ਹਾਂ ਦੇ ਲੋਕ ਦੇਖੋ, ਦੋ ਨੰਬਰ ਦੇ ਰਸਤੇ ਡਾਇਰੈਕਟਲੀ ਬੰਦੇ ਨੂੰ ਨਹੀਂ ਪਤਾ ਹੁੰਦੇ ਤੇ ਨਾ ਅਫਸਰ ਨੂੰ ਪਤਾ ਹੁੰਦੇ ਆ। ਇਹ ਕਿਸਾਨੂ ਵਕਨ ਦੇ ਬੰਦੇ ਜਿਹੜੇ ਨਾ, ਉਹਨਾਂ ਰਸਤਾ ਦਿਖਾਉਂਦੇ ਕਿ ਨਹੀਂ ਜੀ, ਇਸ ਨੂੰ ਆਉਂ ਕਰ ਲਾਂਗੇ, ਇਹਨੂੰ ਆਉਂ ਕਰ ਲਾਂਗੇ, ਇਸ ਤਰ੍ਹਾਂ ਮੈਨੇਜ ਹੋ ਜਾਏਗਾ। ਤਾਂ ਇਹ ਜਿਹੜੀ ਮੈਨੇਜ ਸਿਸਟਮ ਦਾ ਇੱਕ ਪਾਰਟ ਹੈ, ਇਸ ਨੂੰ ਨੌਂ ਦਿਨ ਦੇ ਰਿਮਾਂਡ ਤੇ ਹੈ ਤੇ ਇਸ ਦੇ ਵਿੱਚ ਵੱਡੇ ਖੁਲਾਸੇ, ਮੈਂ ਤੁਹਾਨੂੰ ਫਿਰ ਕਹਿ ਰਿਹਾ ਕਿ ਸਾਡੇ ਸੋਰਸ ਵੀ ਦੱਸ ਰਹੇ ਨੇ, ਬਹੁਤ ਵੱਡੇ ਖੁਲਾਸੇ ਹੋਣਗੇ ਜਿਸ ਦੀ ਕਿ ਕਲਪਨਾ ਵੀ ਕਿਸੇ ਨੇ ਨਹੀਂ ਕੀਤੀ ਹੋਏਗੀ ਜੀ।
ਹੂੰ ਸਰ, ਦੂਸਰੇ ਮਾਮਲੇ ਦੀ ਹੁਣ ਗੱਲਬਾਤ ਕਰ ਲੈਂਦੇ ਹਾਂ। ਏਆਈਜੀ ਰਸ਼ਪਾਲ ਸਿੰਘ ਫੇਸ ਕੇਸ ਮਾਮਲੇ ਦੇ ਵਿੱਚ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਤਾਂ ਕਿਵੇਂ ਦੇਖਦੇ ਹੋ, ਜਿਸ ਤਰ੍ਹਾਂ ਇੱਕ ਪਾਸੇ ਨਸ਼ਾ ਵਿਰੁੱਧ ਮੁਹਿੰਮ ਚਲਾਈ ਜਾ ਰਹੀ ਹੈ, ਲੇਕਿਨ ਦੂਜੇ ਪਾਸੇ ਇਸ ਤਰ੍ਹਾਂ ਝੂਠੇ ਕੇਸ ਬਣਾ ਕੇ ਲੋਕਾਂ ਨੂੰ ਫਸਾਇਆ ਜਾ ਰਿਹਾ?
ਦੇਖੋ, ਇਹਦਾ ਯੁੱਧ ਨਸ਼ਾ ਵਿਰੁੱਧ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ, ਕਿਉਂਕਿ ਮਾਮਲਾ ਤਕਰੀਬਨ ਛੇ ਸਾਲ ਪੁਰਾਣਾ ਹੈ।
ਹੂੰ ਦੋ ਹਜ਼ਾਰ ਬਾਈ।
ਉਸ ਵੇਲੇ ਜਦੋਂ ਐਸਟੀਐਫ ਹੁੰਦੀ ਸੀ ਨਾ, ਉਸ ਵੇਲੇ ਐਸਟੀਐਫ ਦਾ ਆਪਣਾ ਥਾਣਾ ਨਹੀਂ ਸੀ ਹੁੰਦਾ। ਅਸੀਂ ਮੈਂ ਤੁਹਾਨੂੰ ਦੱਸ ਦਈਏ ਫੈਕਟ ਕੀ ਹੈ, ਐਸਟੀਐਫ ਦਾ ਥਾਣਾ ਨਹੀਂ ਸੀ ਹੁੰਦਾ ਤੇ ਐਸਟੀਐਫ ਜਿੱਥੇ ਕਿਸੇ ਬੰਦੇ ਨੂੰ ਗ੍ਰਿਫਤਾਰ ਕਰਦੀ ਸੀ ਤਾਂ ਉਸ ਥਾਣੇ, ਸੰਬੰਧਿਤ ਥਾਣੇ ਦੇ ਵਿੱਚ ਪਰਚਾ ਦਿੱਤਾ ਜਾਂਦਾ ਸੀ।
ਹੂੰ
ਇਸੇ ਕਰਕੇ ਇਸ ਦਾ ਪਰਚਾ ਜਿਹੜਾ ਹੈ ਸਿਵਲ ਲਾਈਨ ਪੁਲਿਸ ਸਟੇਸ਼ਨ ਦੇ ਵਿੱਚ ਦਿੱਤਾ ਗਿਆ, ਜਿੱਥੇ ਕਿ ਕਿਸੇ ਬੰਦੇ ਕੋਲੋਂ ਦੋ ਸੌ ਗ੍ਰਾਮ ਦੇ ਕਰੀਬ ਜਿਹੜੀ ਹੈ ਹੈਰੋਇਨ ਫੜੀ ਜਾਂਦੀ ਹੈ ਤੇ ਉਸ ਦੇ ਉੱਤੇ ਦੋ ਸੌ ਗ੍ਰਾਮ ਹੈਰੋਇਨ ਦਾ ਪਰਚਾ ਦੇ ਦਿੱਤਾ ਜਾਂਦਾ। ਲੇਕਿਨ ਬਾਅਦ ਦੇ ਵਿੱਚ ਇਹ ਗੱਲ ਸਾਹਮਣੇ ਆਉਂਦੀ ਹੈ ਕਿ ਉਹ ਦੋ ਸੌ ਗ੍ਰਾਮ ਹੈਰੋਇਨ ਜਿਹੜੀ ਹੈ ਫੇਕ ਸੀ, ਉਹਦੇ ਤੇ ਮਤਲਬ ਉਹਦੇ ਕੋਲ ਮਿਲੀ ਨਹੀਂ ਸੀ ਤਾਂ ਇਹਨਾਂ ਵੱਲੋਂ ਪਾ ਦਿੱਤੀ ਗਈ ਸੀ। ਉਹਨੂੰ ਪਾਈ ਕਿਹਨੇ ਪਾਈ?
ਹੂੰ
ਅਫਸਰ ਨੇ ਪਾਈ, ਤੇ ਇਹਦਾ ਮਤਲਬ ਅਫਸਰ ਕੋਲ ਦੋ ਸੌ ਗ੍ਰਾਮ ਹੈਰੋਇਨ ਸੀ ਤੇ ਉਸ ਦੇ ਵਿੱਚ ਉਹ ਗਿਲਟੀ ਹੋ ਗਿਆ। ਹੁਣ ਉਹੀ ਚੀਜ਼ ਹੋਈ ਕਿ ਇਸ ਬਾਬਤ ਜਦੋਂ ਸ਼ਿਕਾਇਤ ਕੀਤੀ ਗਈ ਤਾਂ ਇੱਕ ਤਿੰਨ ਮੈਂਬਰੀ ਕਮੇਟੀ ਨੇ ਇਸ ਮਾਮਲੇ ਦੇ ਵਿੱਚ ਜਿਹੜਾ ਹੈ ਕਿ ਇਨਵੈਸਟੀਗੇਸ਼ਨ ਕੀਤੀ ਤੇ ਇਨਵੈਸਟੀਗੇਸ਼ਨ ਦੇ ਵਿੱਚ ਇਹ ਗੱਲ ਸਾਹਮਣੇ ਆਈ ਕਿ ਇਹ ਇੱਕ ਫੇਕ ਜਿਹੜਾ ਹੈ ਮਾਮਲਾ ਸੀ। ਉਸ ਦੇ ਵਿੱਚ ਦੋ ਸੌ ਗ੍ਰਾਮ ਹੈਰੋਇਨ ਜਿਹੜੀ ਬਰਾਮਦ ਕੀਤੀ ਗਈ ਸੀ, ਉਸ ਦਾ ਪਰਚਾ ਹੀ ਏਆਈਜੀ ਰਛਪਾਲ ਸਿੰਘ ਦੇ ਉੱਤੇ ਦੇ ਦਿੱਤਾ ਗਿਆ ਹੈ। ਪਰ ਸਵਾਲ ਇਹ ਹੈ ਕਿ ਇਸ ਤਰ੍ਹਾਂ ਦੇ ਪਰਚੇ ਨਾਲ ਪੰਜਾਬ ਪੁਲਿਸ ਦਾ ਅਕਸ ਬਹੁਤ ਖਰਾਬ ਹੋ ਰਿਹਾ ਹੈ। ਤੁਸੀਂ ਦੇਖੋ, ਇੱਕ ਪਾਸੇ DIG Bhullar ਦਾ ਮਾਮਲਾ, ਦੂਜੇ ਪਾਸੇ ਇੱਕਦਮ ਏਆਈਜੀ ਰਛਪਾਲ ਸਿੰਘ। ਏਆਈਜੀ ਰਛਪਾਲ ਸਿੰਘ ਜਦੋਂ ਐਸਟੀਐਫ ਚ ਰਹੇ ਨੇ, ਸਪੈਸ਼ਲ ਟਾਸਕ ਫੋਰਸ ਨਾਰਕੋਟਿਕਸ ਦੇ ਵਿੱਚ ਸੀ, ਤਾਂ ਬਹੁਤ ਸਾਰੇ ਵੱਡੇ ਸੀਜ਼ਰ ਹੋਏ ਨੇ, ਕਿਉਂਕਿ ਜਦੋਂ ਇਸ ਤਰ੍ਹਾਂ ਦਾ ਅਫਸਰ ਜਿਹੜਾ ਹੁੰਦਾ, ਵੱਡੇ ਸੀਜ਼ਰ ਕਰਨਾ, ਵੱਡੇ ਜਿਹੜੀ ਜਿਹੜੀਆਂ ਰਿਕਵਰੀਜ਼ ਕਰਨੀਆਂ, ਤਾਂ ਉਸ ਵੇਲੇ ਹੋ ਸਕਦਾ ਹੈ ਕਿ ਇਸ ਤਰ੍ਹਾਂ ਦੇ ਕਈ ਲੋਕ ਹੋਣ ਕਿ ਜਿਹੜਿਆਂ ਨੇ ਕਿ ਉਹਨੂੰ ਤੰਗ ਕੀਤਾ ਹੋਵੇ ਜਾਂ ਉਸਦੇ ਰਡਾਰ ਤੇ ਹੋਣ। ਤਾਂ ਕੁੱਲ ਮਿਲਾ ਕੇ ਜਿਹੜਾ ਪੰਜਾਬ ਪੁਲਿਸ ਦੇ ਅਕਸ ਨੂੰ ਪੂਰਾ ਇਸ ਵੇਲੇ ਢਾਹ ਲੱਗ ਰਹੀ ਹੈ, ਜਿਹਨੂੰ ਕਹਿੰਦੇ ਨਾ ਟਾਈਮ ਮਾੜਾ, ਤੇ ਇਸ ਵੇਲੇ ਪੰਜਾਬ ਪੁਲਿਸ ਦੇ ਇਹਨਾਂ ਦੋ ਅਫਸਰਾਂ ਕਰਕੇ ਜਿਹੜਾ ਹੈ ਕਾਫੀ ਜ਼ਿਆਦਾ ਢਾਹ ਜਿਹੜੀ ਹੈ ਪੰਜਾਬ ਪੁਲਿਸ ਦੇ ਅਕਸ ਨੂੰ ਲੱਗ ਰਹੀ।
ਹੂੰ
ਦੇਖੋ, ਪੰਜਾਬ ਪੁਲਿਸ ਇੱਕ ਬੜੀ ਬਰੇਵ ਪੁਲਿਸ ਹੈ। ਦੇਖੋ, ਅਗਰ ਕਾਲੇ ਦੌਰ ਦੀ ਗੱਲ ਕੀਤੀ ਜਾਵੇ ਤਾਂ ਅੱਜ ਅਗਰ ਹੈਰੋਇਨ ਦੀ ਰਿਕਵਰੀ ਦੀ ਗੱਲ ਕੀਤੀ ਜਾਵੇ, ਕਈ ਵਾਰ ਇਸ ਤਰ੍ਹਾਂ ਦੀ ਰਿਕਵਰੀਜ਼ ਹੋਈਆਂ ਨੇ ਜਿਹੜੀਆਂ ਕਿ ਰਿਕਵਰੀਆਂ ਦੇਸ਼ 'ਚ ਨਹੀਂ ਹੋ ਸਕੀਆਂ, ਲੇਕਿਨ ਪੰਜਾਬ ਪੁਲਿਸ ਨੇ ਕਰਕੇ ਦਿਖਾਈਆਂ। ਲੇਕਿਨ ਇਹ ਜਿਹੜੇ ਦੋ ਮਾਮਲੇ ਨੇ ਨਾ, ਇਹਦੇ ਵਿੱਚ ਇਹ ਸਾਬਤ ਹੁੰਦਾ ਹੈ ਕਿ ਜਦੋਂ ਕੰਮ ਜ਼ਿਆਦਾ ਹੋ ਜਾਂਦਾ ਨਾ, ਤਾਂ ਉਸ ਤੋਂ ਇਸ ਤਰ੍ਹਾਂ ਦੇ ਲੋਕ ਜਨਮ ਲੈਂਦੇ ਨੇ, ਕ੍ਰਿਸ਼ਨੂ ਸ਼ਾਰਦਾ ਵਕਨ ਦੇ ਲੋਕ ਜਨਮ ਲੈਂਦੇ ਨੇ, ਜਿਹੜੇ ਕਿ ਪੁਲਿਸ ਨੂੰ ਪੈਸੇ ਦਾ ਰਾਹ ਦਿਖਾਉਂਦੇ ਨੇ। ਤਾਂ ਜਿਹੜੇ ਲੋਕ ਡੋਲ ਜਾਂਦੇ ਨੇ, ਉਹ ਡੋਲਣ ਵਾਲੇ ਲੋਕਾਂ ਦੇ ਵਿੱਚੋਂ ਇਹ ਦੋ ਲੋਕ ਨੇ। ਤਾਂ ਰਛਪਾਲ ਸਿੰਘ ਦਾ ਵੀ ਮਾਮਲਾ ਕਾਫੀ ਗੰਭੀਰ ਹੈ। ਅੰਮ੍ਰਿਤਸਰ ਕਾਫੀ ਦੇਰ ਉਹਨਾਂ ਨੇ ਸਰਵਿਸ ਕੀਤੀ ਹੈ ਔਰ ਐਸਟੀਐਫ ਏਆਈਜੀ ਰਹੇ ਹੈ। ਏਆਈਜੀ ਤੋਂ ਬਾਅਦ ਜਿਹੜਾ ਹੈ ਉਹ ਉਹਨਾਂ ਨੇ ਕੰਮ ਕੀਤਾ। ਪਰ ਉਹਨਾਂ ਦੇ ਮਾਮਲੇ ਦੇ ਵਿੱਚ ਵੀ ਤੁਸੀਂ ਦੇਖੋ ਕਿ ਇੱਕ ਗੱਲ ਸਾਹਮਣੇ ਆ ਰਹੀ ਕਿ ਨਜਾਇਜ਼ ਪਰਚਾ, ਪੁਲਿਸ ਦੀ ਵਰਦੀ ਦਾ ਨਜਾਇਜ਼ ਫਾਇਦਾ ਉਠਾਇਆ ਗਿਆ। ਤਾਂ ਉਹ ਜਿਹੜਾ ਨਜਾਇਜ਼ ਫਾਇਦਾ ਉਠਾਇਆ ਗਿਆ ਨਾ, ਉਹ ਅਲਟੀਮੇਟਲੀ ਪੁਲਿਸ ਦੇ ਕੰਮਕਾਜ ਨੂੰ, ਪੁਲਿਸ ਦੀ ਕਾਰਜ ਪ੍ਰਣਾਲੀ ਨੂੰ, ਪੁਲਿਸ ਦੇ ਜਿਹੜਾ ਅਕਸ ਨੂੰ ਧੱਕਾ ਲਾ ਰਿਹਾ। ਪਰ ਇਹਨਾਂ ਦੋਨਾਂ ਕੰਮਾਂ ਦੇ ਨਾਲ ਪਹਿਲੀ ਵਾਰ ਹੋਇਆ, ਅਗਰ ਅਸੀਂ ਇਹਨੂੰ ਪੋਜ਼ਿਟਿਵ ਵੇ ਨਾਲ ਦੇਖੀਏ ਤਾਂ ਪਹਿਲੀ ਵਾਰ ਹੈ ਕਿ ਵੱਡੇ ਅਫਸਰਾਂ ਦੇ ਉੱਤੇ ਸ਼ਿਕੰਜਾ ਕੱਸਿਆ ਗਿਆ ਹੈ। ਤਾਂ ਵੱਡੇ ਅਫਸਰ ਜਿਹੜੇ ਨੇ, ਅਗਰ ਸ਼ਿਕੰਜੇ 'ਚ ਆਉਂਦੇ ਨੇ, ਤਾਂ ਉਹ ਇੱਕ ਪੰਜਾਬੀ 'ਚ ਕਹਾਵਤ ਨਾ, ਕਾਂ ਮਾਰ ਕੇ ਟੰਗਤਾ, ਉਹ ਹਾਲ ਹੈ ਕਿ ਦੋਨੋਂ ਜੇ ਟੰਗੇ ਗਏ ਨਾ, ਤੇ ਉਹਦੇ ਨਾਲ ਬਾਕੀ ਅਫਸਰ ਜਿਹੜੇ ਨੇ, ਜਿਹੜੇ ਕਿ ਇਸ ਤਰ੍ਹਾਂ ਦੇ ਕੰਮਾਂ 'ਚ ਲਿਪਤ ਨੇ, ਕਿਉਂਕਿ ਅਸੀਂ ਕਿਸੇ ਦਾ ਨਾਮ ਨਹੀਂ ਕੋਟ ਕਰ ਸਕਦੇ ਕਿਉਂਕਿ ਨਾਮ ਕੋਈ ਸਾਹਮਣੇ ਨਹੀਂ ਆਇਆ, ਜਿਹੜੇ ਲਿਪਤ ਨੇ ਉਹਨਾਂ ਨੂੰ ਵੀ ਕੰਨ ਹੋ ਜਾਂਦੇ ਕਿ ਨਹੀਂ ਯਾਰ, ਅਸੀਂ ਇਹ ਕੰਮ ਨਹੀਂ ਕਰਨਾ। ਸੋ ਦੋਨੋਂ ਤਰਫ ਨੇ, ਲੇਕਿਨ ਨੌਂ ਦਿਨ ਦਾ ਜਿਹੜਾ ਰਿਮਾਂਡ ਹੈ, ਬਹੁਤ ਵੱਡੇ ਖੁਲਾਸੇ, ਔਰ ਰਛਪਾਲ ਸਿੰਘ ਦਾ ਤਿੰਨ ਦਿਨ ਦਾ ਰਿਮਾਂਡ, ਇਹ ਵੀ ਵੱਡੇ ਖੁਲਾਸੇ ਕਰੇਗਾ ਕਿ ਆਖਿਰਕਾਰ ਕਿਹਨਾਂ ਹਾਲਾਤਾਂ 'ਚ ਸੀ। ਤਾਂ ਕੁੱਲ ਮਿਲਾ ਕੇ ਅਕਸ ਜ਼ਰੂਰ ਪੰਜਾਬ ਪੁਲਿਸ ਦਾ ਖਰਾਬ ਹੋਇਆ, ਲੇਕਿਨ ਅੰਜਾਮ ਤੱਕ ਪਹੁੰਚਾਉਣਾ ਇਸ ਵੇਲੇ ਪੰਜਾਬ ਪੁਲਿਸ ਦੀ ਵੱਡੀ ਜ਼ਿੰਮੇਵਾਰੀ ਹੈ, ਤਾਂ ਕਿ ਜਿਹੜਾ ਅਕਸ ਨੂੰ ਢਾਹ ਲੱਗੀ ਉਸ ਦੀ ਜਲਦ ਤੋਂ ਜਲਦ ਰਿਕਵਰੀ ਕੀਤੀ ਜਾਵੇ ਜੀ।
Thank you so much sir ਗੱਲਬਾਤ ਕਰਨ ਲਈ। ਸੋ ਬਿਲਕੁਲ ਵੱਡੇ ਮਾਮਲੇ ਜੋ ਪੰਜਾਬ ਪੁਲਿਸ ਦੇ ਉੱਚ ਅਧਿਕਾਰੀਆਂ ਦੇ ਨਾਲ ਜੁੜੇ ਨੇ, ਉਹਨਾਂ ਤੇ ਗੱਲਬਾਤ ਕੀਤੀ ਹੈ। ਦੋ ਵੱਡੇ ਮਾਮਲੇ ਏਆਈਜੀ ਹਰਚਰ DIG Harcharan Singh Bhullar ਅਤੇ ਏਆਈਜੀ ਰਛਪਾਲ, ਜੋ ਕਿ ਇਸ ਵਕਤ ਚਰਚਾ ਦੇ ਵਿੱਚ ਨੇ। ਤਾਂ ਜੋ ਕਾਰਵਾਈਆਂ ਨੇ ਹੋ ਰਹੀਆਂ ਨੇ, ਲਗਾਤਾਰ ਪੰਜਾਬ ਪੁਲਿਸ ਉੱਚ ਅਧਿਕਾਰੀਆਂ ਤੇ ਸ਼ਿਕੰਜਾ ਕੱਸਦੀ ਹੋਈ ਨਜ਼ਰ ਆ ਰਹੀ ਹੈ। ਤਾਂ ਹੁਣ ਦੇਖਣਾ ਇਹ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਤੇ ਸ਼ਿਕੰਜਾ ਕੱਸਣ ਲਈ ਹੋਰ ਕੀ ਕੀ ਜੋ ਬਦਲਾਅ ਨੇ ਉਹ ਕੀਤੇ ਜਾਣਗੇ ਤੇ ਜੋ ਇਹ ਮਾਮਲੇ ਸਾਹਮਣੇ ਆਏ ਨੇ, ਇਹਨਾਂ ਤੇ ਕੀ ਕੀ ਕਾਰਵਾਈਆਂ ਹੋਣਗੀਆਂ।